ਹਾਂਜੀ।
ਭਾਜੀ, ਸਾਨੂੰ ਪਸ਼ੂਆਂ ਨੇ ਬਹੁਤ ਤੰਗ ਕੀਤਾ ਵਾ ਆ। ਆਹ ਸਾਨ੍ਹ ਵਾ ਇੱਕ, ਤੁਹਾਨੂੰ ਦਿਖਾ ਦਿੰਨੇ ਆ। ਇਹਨੇ ਜਦੋਂ ਵੀ ਕੋਈ ਗੁਰਦੁਆਰੇ ਜਾਂ ਮੱਥਾ ਟੇਕਣ ਜਾਂਦਾ ਗਲੀਆਂ ਦੀਆਂ ਪਿੰਡ 'ਚ, ਇੰਨਾ ਕੁ ਤੰਗ ਕੀਤਾ ਵਾ ਲੋਕਾਂ ਨੂੰ, ਬੁੜੀਆਂ ਨੂੰ ਦੇਖ ਕੇ ਖੌਰੂ ਪੱਟਦਾ। ਉਹ ਦੇਖੋ, ਹੁਣ ਵੀ ਪੱਟ ਰਿਹਾ ਤੁਹਾਡੇ ਸਾਹਮਣੇ। ਹਾਂ, ਹਾਂ। ਉਹ ਪਰੇ ਤੁਹਾਨੂੰ ਵਿੱਚ ਦਿਖਾ ਦਿੰਨੇ ਆ। ਇੰਨਾ ਕੁ ਤੰਗ ਕੀਤਾ ਵਾ ਲੋਕਾਂ ਦੇ ਪਸ਼ੂਆਂ ਨੂੰ ਮਾਰਦਾ। ਉਹ ਸਿੰਗ ਵੀ ਤੁੜਾਏ ਹੋਏ ਨੇ ਲੋਕਾਂ ਦੇ ਪਸ਼ੂਆਂ ਦੇ। ਹਾਂ। ਬਹੁਤ ਜਾਣੀ ਭਾਜੀ ਦੁਖੀ ਕੀਤਾ ਆ।
ਅੱਛਾ।
ਹਾਂਜੀ।
ਕੋਈ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ, ਅਪੀਲ?
ਸਰਕਾਰ ਨੂੰ ਭਾਜੀ ਅਸੀਂ ਇਹੀ ਬੇਨਤੀ ਕਰਨੀ ਚਾਹੁੰਦੇ ਆ ਵੀ ਇਹਨਾਂ ਨੂੰ ਫੜੋ ਤੇ ਸਾਡੀ ਵੀ ਜਾਨ ਛੁਡਾਓ ਇਹਨਾਂ ਕੋਲੋਂ।
ਨਹੀਂ, ਸਰਕਾਰ ਨੇ ਕੋਈ ਉਹਨਾਂ ਕੋਲ ਕੋਈ ਰੱਖਣ ਨੂੰ ਜਗ੍ਹਾ ਹੈ ਨਹੀਂ, ਫਿਰ ਬੰਦਾ ਕਰੂੰਗਾ ਕਿਆ? ਕਿਆ ਕਹਿਣਾ ਚਾਹੁੰਦੇ ਆ?
ਇਹ ਭਾਜੀ ਹੁਣ ਭਾਜੀ ਸਰਕਾਰ ਨੂੰ ਸੋਚਣਾ ਚਾਹੀਦਾ ਇਹਨਾਂ ਬਾਰੇ।
ਕਾਹਦਾ ਲੈਂਦੇ ਆ?
ਗਊ ਟੈਕਸ।
ਹਾਂਜੀ, ਹਾਂਜੀ, ਹਾਂ।
ਇਹ ਕਿਉਂ ਲੈਂਦੇ ਆ? ਜਦ ਇਹ ਰੱਖ ਹੀ ਨਹੀਂ ਸਕਦੇ ਤਾਂ ਗਊ ਟੈਕਸ ਕਾਹਦੇ ਲਈ ਲੈਂਦੇ?
ਕਹਿੰਦੇ ਸਰਕਾਰ ਕਹਿੰਦੀ ਵੀ ਸਾਡੇ ਕੋਲ ਜਗ੍ਹਾ ਹੈ ਨਹੀਂ ਰੱਖਣ ਨੂੰ।
ਨਹੀਂ, ਨਹੀਂ, ਗਲਤ ਹੈ, ਗਊ ਟੈਕਸ ਨਾ ਲਓ।
ਟੋਲ ਪਲਾਜ਼ੇ ਨਾ ਲਾਣ ਫਿਰ ਭਾਜੀ। ਜੇ ਟੋਲ ਪਲਾਜ਼ੇ ਲਾਂਦੇ ਆ ਫਿਰ ਨਾ ਲਾਣ।
ਨਹੀਂ, ਕੀ ਕਹਿਣਾ ਚਾਹੁੰਦੇ ਭਾਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਦੇਖੋ ਜੀ, ਸਾਡੀਆਂ ਫਸਲਾਂ ਦਾ ਨੁਕਸਾਨ। ਹਾਂ। ਸਾਡਾ ਕੋਈ ਜੀਆ ਜਾਨ ਤੋਂ ਉੱਨੀ ਇੱਕੀ ਹੋ ਜਾਵੇ ਕਿ ਵੀ ਕਿਸੇ ਬੁੱਢੀ ਦੇ ਟੱਕਰ ਮਾਰ ਦੇਵੇ।
ਹਾਂ, ਜੋ ਸੜਕ ਤੇ ਲੋਕ ਵੀ ਜਾਂਦੇ ਆ ਨਾ, ਲੰਘਦੇ ਆ।
ਰੋਟੀ ਦੇ ਦੂਗੀ ਗਵਰਨਮੈਂਟ ਨੂੰ, ਦੱਸੋ? ਹੈਂ? ਆਪਣੇ ਮਾਂ ਬਾਪ ਨੂੰ ਤਾਂ ਕੋਈ ਰੋਟੀ ਨਹੀਂ ਦਿੰਦਾ। ਹੁਣ ਇਹ ਜੇ ਕਿਸੇ ਨੂੰ ਮਾਰ ਦੇਵੇ, ਇਹ ਐਦਾਂ ਦਾ ਸਾਨ੍ਹ ਕੱਟ ਦੇਵੇ, ਹੈ ਕਿਸੇ ਦਾ ਢਿੱਡ ਪਾੜ ਦੇਵੇ, ਕੌਣ ਜ਼ਿੰਮੇਵਾਰ ਹੈ ਇਹਦਾ? ਆਹੋ, ਹੁਣ ਤੁਹਾਡੇ ਸਾਹਮਣੇ।
ਨਹੀਂ, ਇਹ ਸਰਕਾਰ, ਮੰਨ ਲਓ ਸਰਕਾਰ ਨਹੀਂ ਕੁਝ ਅਪੀਲ ਕਰਦੀ ਤਾਂ ਜੇ ਸਾਨੂੰ ਦੱਸ ਦੇਵੇ, ਅਸੀਂ ਇਕੱਠੇ ਹੋ ਕੇ ਇਹਨਾਂ ਨੂੰ ਛੱਡ ਦਿੰਦੇ ਆ ਕਿਤੇ ਨਾ।
ਆਹੋ, ਇਕੱਠੇ ਹੋ ਕੇ ਅਸੀਂ ਇਹਦਾ ਹੱਲ ਕਰਾਂਗੇ। ਇਹ ਕਿਤੇ ਜਗ੍ਹਾ ਬਣਾਉਣ, ਉੱਥੇ ਛੱਡ ਆਇਆ।
ਉੱਥੇ ਛੱਡ ਆਉਂਦੇ ਆ ਅਸੀਂ ਸਾਰੇ ਜਣੇ।
ਅਸੀਂ ਆਪਣਾ ਖਰਚਾ ਕਰਕੇ ਵੀ ਛੱਡ ਕੇ ਆਵਾਂਗੇ।
ਸੀਜ਼ਨ ਦੇ ਸੀਜ਼ਨ ਤੂੜੀ ਦੀ ਟਰਾਲੀਆਂ ਵੀ ਦੇ ਦਿਆ ਕਰਾਂਗੇ, ਏਦਾਂ ਦੀ ਨਹੀਂ ਗੱਲ ਹੈ।
ਅੱਛਾ, ਅੱਛਾ।
ਅਸੀਂ ਸੀਜ਼ਨ ਪਰ ਸੀਜ਼ਨ ਪੱਠੇ ਵੀ ਦੇਵਾਂਗੇ।
ਹਾਂ, ਮਤਲਬ ਸਰਕਾਰ ਸਾਨੂੰ ਜਗ੍ਹਾ ਦੇ ਦੇਵੇ।
ਜਗ੍ਹਾ ਦੇ ਦੇਵੇ, ਹੱਲ
ਜਗ੍ਹਾ ਦੇਵੇ ਭਈ ਇੱਥੇ, ਭਈ ਤੁਸੀਂ ਭਾਈ ਇੱਥੇ ਛੱਡਿਓ, ਉੱਥੇ ਸੀਜ਼ਨ ਟੂ ਸੀਜ਼ਨ ਜਿੱਦਾਂ ਝੋਨਾ ਆ ਗਿਆ, ਪਰਾਲੀ ਚਲੋ ਸਿੱਟ ਜਾਂਦੀਆਂ ਦੋ ਚਾਰ ਟਰਾਲੀਆਂ।
ਹਾਂ।
ਮੰਨੇ ਵੀ ਸਹੀ ਸਰਕਾਰ, ਮੰਨੇ ਵੀ
ਸਹੀ। ਕਰੇ ਹੁਣ। ਆ ਮੰਨ ਲਓ ਤੁਹਾਡੀਆਂ ਫਸਲਾਂ ਆਪਣੀਆਂ, ਸਾਰੇ ਜ਼ਿਮੀਂਦਾਰਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ, ਤਾਂ ਫਿਰ ਨੁਕਸਾਨ ਤਾਂ ਆਪ ਦਾ ਹੀ ਆ, ਕਿਸੇ ਹੋਰ ਦਾ ਕੀ ਚੱਲ।
ਨੁਕਸਾਨ ਤਾਂ ਜੀ ਹੋਣੀ ਨਹੀਂ, ਜਵੀ ਨਾ ਜਾਣੀ ਜਵੀ ਛੱਡੀ ਨਹੀਂ। ਐਨ ਮੁੰਡ ਕਰ ਦਿੱਤੀ ਜਵੀ। ਚਲੋ ਉਹ ਵੀ ਛੱਡੋ, ਪਰ ਜੇ ਉਦਾਂ ਕੋਈ
ਕਿਸੇ ਨੂੰ ਮਾਰ ਦੇਵੇ, ਗੁਰਦੁਆਰੇ ਜਾਂਦੇ ਆ ਲੋਕੀ ਜਾਂ ਕਿਤੇ ਮੱਥਾ ਟੇਕਣ ਇਹ ਭਾਜੀ ਦੇਖ ਕੇ ਖੌਰੂ ਪੱਟਦਾ ਆ, ਮਿੱਟੀ ਪੱਟਦਾ, ਲੋਕਾਂ ਨੂੰ ਸਿਰ ਲਾਂਦਾ ਥੱਲੇ, ਬੜ੍ਹਕਾਂ ਮਾਰਦਾ, ਰਾਤ ਨੂੰ ਗਲੀਆਂ 'ਚ ਸੌਣ ਨਹੀਂ ਦਿੰਦਾ ਹੈਗਾ।
ਜਾਨੀ ਜਾਨ ਕੋਈ ਨੁਕਸਾਨ ਕਰ ਦੇਵੇ ਇਹ।
ਅੱਛਾ।
ਹੁਣ ਬੰਦਾ ਆ ਰਾਤੀ ਸਾਰੀ ਰਾਤ ਘੁੰਮਦਾ ਰਿਹਾ। ਸਾਰੀ ਰਾਤ ਘੁੰਮਦਾ ਰਿਹਾ।
ਇਹਨਾਂ ਦੇ ਪਸ਼ੂ ਬਾਹਰ ਆ ਭਾਜੀ। ਅੱਛਾ। ਇਹ ਸੌਣ ਨਹੀਂ ਦਿੰਦਾ।
ਅੱਛਾ।
ਤਾਰਾਂ ਟੱਪ ਕੇ ਅੰਦਰ ਆ ਵੜਦਾ ਆ, ਗਾਈਆਂ ਨੂੰ ਮਾਰਦਾ, ਮੱਝਾਂ ਨੂੰ ਮਾਰਦਾ।
ਇਹ ਕਿਹੜੇ ਪਿੰਡ ਦੀ ਗੱਲ ਕਰ ਰਹੇ ਹੋ ਤੁਸੀਂ?
ਭਾਜੀ ਰੁੜਕੀ ਕਲਾਂ ਦੀ।
ਰੁੜਕੀ ਕਲਾਂ ਪੰਪ ਵਾਲੀ ਜਿਹੜੀ, ਪੰਪ ਵਾਲੀ।
ਪੰਪ, ਹਾਂਜੀ।
ਪੰਪ ਵਾਲੀ ਰੁੜਕੀ ਹੈ ਨਾ। ਇਹ ਬਲਾਚੌਰ ਗੜ੍ਹਸ਼ੰਕਰ ਵਾਲਾ ਰੋਡ, ਨਾਲ ਹੀ ਰੁੜਕੀ ਪੰਪ ਵਾਲੀ ਜਿਹੜੀ ਪੈਂਦੀ ਆ, ਉੱਥੇ ਦੀਆਂ ਤਸਵੀਰਾਂ, ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਵੀ ਬਾਈ ਹੁਣੀ ਵੱਲੋਂ ਕੋਈ ਅਪੀਲ ਕੀਤੀ ਆ ਵੀ ਦੇਖੋ ਬਹੁਤ ਜ਼ਿਆਦਾ ਸਾਨ੍ਹ ਘੁੰਮ ਰਹੇ ਆ, ਵੀ ਜੇ ਕਿਸੇ ਦਾ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਆ ਜੀ? ਤੇ ਕੋਈ ਹੋਰ ਕੋਈ ਗੱਲ ਕਹਿਣੀ ਚਾਹੁੰਦੇ ਆ ਭਾਜੀ?
ਬਸ ਅਸੀਂ ਤਾਂ ਭਾਜੀ ਇਹੀ ਗੱਲ ਕਹਿਣੀ ਚਾਹਾਂਗੇ ਵੀ ਸਾਡਾ ਹੱਲ ਕਰਕੇ ਦੇਵੇ ਸਰਕਾਰ।
ਹੋਰ ਅਸੀਂ ਕੁਛ ਨਹੀਂ ਚਾਹੁੰਦੇ।
ਹੁਣ ਉਹ ਐਡਾ ਬੜਾ ਕਲਾਕਾਰ ਮਰਿਆ ਪਸ਼ੂਆਂ ਦੀ ਵਜ੍ਹਾ ਨਾਲ, ਫੇਰ ਵੀ ਇਹਨਾਂ ਨੂੰ ਅਕਲ ਨਹੀਂ ਆਈ।
ਉਹਦੀ ਵੀ ਨਹੀਂ ਕੋਈ ਸੁਣਵਾਈ।
ਫੇਰ ਵੀ ਕੋਈ ਅਕਲ ਨਹੀਂ ਆਈ ਇਹਨਾਂ ਨੂੰ। ਕਾਹਦੇ ਇਹ ਲੀਡਰ ਤੇ ਕਾਹਦੀਆਂ ਸਰਕਾਰਾਂ?
ਹੁਣ ਜੇ ਕੋਈ ਉੱਦਾਂ ਹੀ ਮਰ ਜਾਵੇ ਬਾਈ ਦੀ, ਉਹਨੂੰ ਤਾਂ ਜਮੀ ਨੂੰ ਪੁੱਛਣਾ ਹੀ ਨਹੀਂ। ਆਹੋ ਬਾਈ ਜੀ, ਕੋਈ ਮੱਤ ਦੇ ਬੰਦਾ ਮਰ ਜਾਏ।
ਕੱਢਦੇ ਆ ਰੋਡ ਤੇ, ਕਿਸੇ ਦੇ ਵਿੱਚ ਵੱਜ ਜਾਵੇ, ਤਾਂ ਇਹਦਾ ਕੌਣ ਜ਼ਿੰਮੇਵਾਰ ਆ? ਅਗਲੇ ਨੇ ਤਾਂ ਸਾਨੂੰ
ਸੜਕ ਦੇ ਉੱਪਰ ਮੰਨ ਲਓ ਵੱਜ ਜਾਵੇ, ਤੁਸੀਂ ਕੱਢਦੇ ਆ।
ਅਸੀਂ, ਅਗਲੇ ਨੇ ਤਾਂ ਸਾਡੇ ਗਲੇ ਪਾਣੇ ਭਾਜੀ ਫਿਰ।
ਸਹੀ ਗੱਲ ਆ, ਬਿਲਕੁਲ। ਸੋ ਪ੍ਰਸ਼ਾਸਨ ਨੂੰ ਕੋਈ ਬੇਨਤੀ, ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਕੋਲ ਸਾਡੀ ਇਹੀ ਬੇਨਤੀ ਹੈ ਕਿ ਇਹਨਾਂ ਦਾ ਕੋਈ ਹੀਲਾ ਕਰਨ, ਕੋਈ ਹੀਲਾ ਕਰੇ, ਕਿਤੇ ਨਾ ਕਿਤੇ ਇਹਨਾਂ ਦਾ ਜੁਗਾੜ ਬਣਾਉਣ ਇਦਾਂ ਦਾ ਤਕੜਾ ਵੀ ਉੱਥੇ ਪਸ਼ੂ ਜਾਣੀ ਸਾਰੇ ਇਕੱਠੇ ਹੋਣ।
ਬਿਲਕੁਲ। ਇਹ ਬਾਂ ਕਹਿੰਦਾ ਬਹੁਤ ਘੁੰਮ ਰਹੀਆਂ ਗਾਈਆਂ ਤਾਂ, ਹਨਾ?
ਬਹੁਤ ਜੀ, ਹਵਾ ਖਾਣ ਦੀਆਂ। ਤੁਹਾਨੂੰ ਸ਼ਾਮ ਨੂੰ ਦੱਸ ਦੇਵਾਂਗੇ।
ਹਾਂ, ਅੱਛਾ। ਸਵੇਰ ਨੂੰ ਤਾਂ ਬਹੁਤ ਆਉਂਦੀਆਂ ਨੇ, ਤੁਹਾਡੇ ਤਾਂ ਘਰ ਕਹਿੰਦੇ ਬਾਹਰ ਆ।
ਰਾਤ ਪਹਿਲਾਂ ਮੈਂ 10 ਵਜੇ ਕੱਢ ਕੇ ਗਿਆ, ਫੇਰ ਸਵੇਰੇ 4 ਵਜੇ, ਸਾਰੀ ਰਾਤ ਨਹੀਂ ਸੁੱਤਾ। ਸਾਡੇ ਪਸ਼ੂ ਬਾਹਰ ਆ, ਉੱਥੇ ਤਾਰਾਂ ਲੱਗੀਆਂ, ਤਾਰਾਂ 'ਚ ਟੱਪ ਜਾਂਦੇ, ਨਹੀਂ ਸੌਣ ਦਿੰਦੇ।
6 ਵਜੇ ਦੇ ਲੱਗੇ ਹੋਏ।
ਪਸ਼ੂ ਉਹਨਾਂ ਪੇ ਬੈਂਸ ਦੂਏ ਵੀ ਹੁਣੇ ਲਾੜੇ ਮਾਰਦੇ।
ਮਾਰਦੇ ਆ, ਜਿੱਦਾਂ ਹੁਣ ਕੋਈ ਸੂਣੇ ਵਾਲਾ, ਪਹਿਲਾਂ ਇੱਕ ਸਾਡੀ ਕੱਟੀ ਮਾਰੀ ਇਹਨੇ।
ਅੱਛਾ।
2 ਸਾਲ ਦੀ ਕੱਟੀ ਸੀਗੀ।
ਅੱਛਾ।
ਉਹ ਮਾਰੀ ਸਾਹਨ ਨੇ।
ਪਸ਼ੂ ਖਰਾਬ ਕਰ ਦਿੰਦੇ ਭਾਜੀ ਇਹ, ਸੂਣੇ ਵਾਲੇ ਪਸ਼ੂਆਂ ਉੱਪਰ ਚੜ੍ਹ ਕੇ ਖਰਾਬ ਕਰ ਦਿੰਦੇ ਨੇ।
ਟੱਕਰਾਂ ਮਾਰਦੇ ਆ, ਭਿੜਦੇ ਆ ਭਾਜੀ, ਬਹੁਤ ਜਾਣੀ ਭਾਜੀ ਨੁਕਸਾਨ ਹੁੰਦਾ ਹੁਣ ਪਸ਼ੂਆਂ ਦਾ। ਹੁਣ ਕਿਆ ਕਹਿ ਸਕਦੇ ਆ, ਚਲੋ ਸਰਕਾਰ ਨੇ ਤਾਂ ਨਹੀਂ ਉਹ ਮੋੜਨੇ ਹੈਗੇ। ਹੁਣ ਬਸ ਅਸੀਂ ਤਾਂ ਇਹੀ ਅਪੀਲ ਕਰਦੇ ਆ ਬਈ ਸਾਨੂੰ ਇਹਨਾਂ ਦਾ ਕੋਈ ਕੀਤਾ ਜਾਵੇ ਸਾਡਾ।
ਹੱਲ ਕੀਤਾ ਜਾਵੇ, ਹਨਾ? ਠੀਕ ਹੈ ਜੀ। ਸੋ ਆਹ ਹਾਲਾਤ ਨੇ ਪਿੰਡਾਂ ਦੇ ਲੋਕਾਂ ਦੇ। ਹੋਰਾਂ ਪਿੰਡਾਂ ਦੇ ਵਿੱਚ ਵੀ ਬਹੁਤ ਇਦਾਂ ਗਾਈਆਂ ਦੀਆਂ ਜਿਹੜੀਆਂ ਵੀਡੀਓ ਜੇ ਤੁਹਾਡੇ ਕੋਲ ਆਉਂਦੀਆਂ ਕਿਸੇ ਦੀਆਂ ਤਾਂ ਸਾਨੂੰ ਜ਼ਰੂਰ ਪਾਇਓ, ਸੈਂਡ ਕਰਿਓ।
ਘੰਟੇ ਹੋ ਗਏ ਇਹਨਾਂ ਦੇ ਮਗਰ ਘੁੰਮਦੇ ਆ।
ਹਾਂ, ਹਾਂ, ਹਾਂ।
ਹਜੇ ਅਸੀਂ ਕੰਮ ਵੀ ਕਰਨੇ ਘਰ ਦੇ, ਤੁਸੀਂ ਆਪ ਸਮਝਦਾਰ ਆ।
ਕੰਮ ਵੀ ਕਰਨੇ ਕੋਈ। ਸਹੀ ਗੱਲ ਆ ਬਾਈ। ਤੇ ਇਹ ਹਾਲਾਤ ਨੇ।